ਫੂਡ ਸਪਲਾਈ ਦਫ਼ਤਰ ਵਿਖੇ ਅੱਜ ਇੱਕ ਵਿਅਕਤੀ ਪਹੁੰਚਿਆ, ਜੋ ਤੁਸੀਂ ਕਾਗਜ਼ ਤੇ ਵੇਖ ਰਹੇ ਹੋ, ਉਹ ਵਿਖਾ ਰਿਹਾ ਹੈ ਵੀ ਉਸ ਨੂੰ ਡੀਪੂ ਹੋਲਡਰ ਵੱਲੋਂ ਰਸੀਦ ਕੱਢ ਕੇ ਦਿੱਤੀ ਗਈ, ਜੋ ਰਸੀਦ 60 ਕਿਲੋ ਦੀ ਸੀ। 60 ਕਿਲੋ ਦੀ ਜਗ੍ਹਾ ਕਣਕ ਤੇ ਥਾਂ ਤੇ ਉਹਨੂੰ 20 ਕਿਲੋ ਕਣਕ ਦਿੱਤੀ ਗਈ ਹੈ ਤੇ ਇਸ ਤੇ ਜੋ ਪਰਚੀ ਵੀ ਤੁਹਾਨੂੰ ਵਿਖਾ ਰਿਹਾ ਹੈ ਅਤੇ ਉਹ ਸ਼ਿਕਾਇਤ ਲੈ ਕੇ ਫੂਡ ਸਪਲਾਈ ਦਫ਼ਤਰ ਜ਼ਿਲ੍ਹਾ ਫਾਜ਼ਿਲਕਾ ਵਿਖੇ ਪੁੱਜਿਆ ਹੈ, ਜਿੱਥੇ ਕਿ ਅਧਿਕਾਰੀ ਕਿਸੇ ਕੰਮ ਲਈ ਗਏ ਹੋਏ ਸੀ, ਆਪਣੀ ਸੀਟ ਤੇ ਨਹੀਂ ਸੀ। ਤੁਹਾਨੂੰ ਸਕਰੀਨ ਤੇ ਵੀ ਵਿਖਾ ਰਹੇ ਹਾਂ। ਜਦ ਉਹਨਾਂ ਦੀ ਜਗ੍ਹਾ ਤੇ ਉਹਨਾਂ ਦੇ ਜੂਨੀਅਰ ਅਧਿਕਾਰੀ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਕੋਈ ਵੀ ਲਿਖਤ ਸ਼ਿਕਾਇਤ ਨਹੀਂ ਮਿਲੀ ਹੈ। ਜਦ ਉਹਨਾਂ ਨੂੰ ਲਿਖਤ ਸ਼ਿਕਾਇਤ ਮਿਲੇਗੀ ਤਾਂ ਕਾਰਵਾਈ ਕੀਤੀ ਜਾਵੇਗੀ। ਤੇ ਹੋਰ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ। ਤੁਹਾਡਾ ਜੀ?
ਗੁਰਮੇਲ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਹੋ?
ਅਨੰਦਪੁਰ ਮੁਹੱਲਾ ਫਾਜ਼ਿਲਕਾ।
ਤੁਸੀਂ ਪਹੁੰਚੇ ਹੋ ਡੀਐਫਐਸਓ ਦਫ਼ਤਰ, ਕੀ ਮਸਲਾ ਹੈ ਜੀ?
ਮਸਲਾ ਸਰ ਜੀ ਇਹ ਕਿ ਮੇਰੇ ਆਪਣੇ ਕਣਕ ਆਈ ਹੈ ਧਰਮਪਾਲ ਡਿਪੂ ਤੇ, ਤੇ ਉਹਨਾਂ ਕੋਲ ਜਦ ਮੈਂ ਲੈਣ ਗਿਆ ਤੇ ਉਹਨਾਂ ਮੈਨੂੰ 20 ਕਿਲੋ ਕਣਕ ਦਿੱਤੀ। ਮੈਂ ਕਿਹਾ ਵੀ ਮੇਰੀ ਪਿਛਲੀ ਵੀ ਰਹਿੰਦੀ ਹੈ ਇਲੈਕਸ਼ਨਾਂ ਤੋਂ 10-15 ਦਿਨ ਜਿਹੜੀ ਪਹਿਲੇ ਆਈ ਸੀ। ਉਹ ਕਹਿੰਦੇ ਉਹ ਨਹੀਂ ਆਈ, ਉਹ ਤਾਂ ਮਿੱਟੀ ਹੋ ਗਈ ਤੇਰੀ। ਮੈਂ ਕਿਹਾ ਜੀ ਵੇਖ ਲਓ ਜੇ ਮੈਂ ਡਿਪੂ 'ਚ ਆਪਣੇ ਕੀ ਚਲਾ ਜਾਣਾ ਦੂਸਰੇ ਤੇ, ਆਂਦਾ ਨਹੀਂ, ਜਿੱਥੇ ਮਰਜ਼ੀ ਜਾਂਦਾ ਰਹੇ। ਮੰਨ ਲਓ ਮੈਂ ਕਿਹਾ ਮੈਂ ਕੁੱਪਾਂ ਚਲਾ ਜਾਣਾ, ਕਹਿੰਦਾ ਜਿੱਥੇ ਮਰਜ਼ੀ ਜਾਂਦਾ ਰਹੇ, ਕੁਛ ਨਹੀਂ ਬਣਨਾ ਯਾਰ, ਮਿੱਟੀ ਹੋ ਗਈ ਸਾਰੀ। ਮੈਂ ਕਿਹਾ ਅੱਛਾ।
ਨਹੀਂ, ਕਾਰਨ ਕੀ ਦੱਸਿਆ?
ਉਹ ਗੱਲ
ਕਾਰਨ ਇਹ ਦੱਸਿਆ ਵੀ ਮੈਂ ਕਿਹਾ, ਕਹਿੰਦੇ 20 ਕਿਲੋ ਮੰਨ ਲਓ ਕਣਕ ਆ ਤੇਰੇ ਕੋਲ ਆ ਗਈ ਹੈ ਤੇ ਇਹ ਤੇਰੀ ਵੀ ਲੈ ਸਕਣਾ ਤਾਂ ਲੈ ਲੈ, ਨਹੀਂ ਤਾਂ ਇਹ ਵੀ ਮਿੱਟੀ ਹੋ ਜਾਏਗੀ। ਮੈਂ ਕਿਹਾ ਚਲੋ ਫਿਰ ਦੇ ਦਿਓ, 20 ਕਿਲੋ ਦੇ ਦਿਓ। ਮੈਂ ਕਿਹਾ ਇਹ ਤਾਂ ਨਾ ਮਿੱਟੀ ਕਰਾਂ ਮੈਂ। ਤੇ ਫਿਰ ਜਦੋਂ ਇਹਨਾਂ ਕੋਲ ਦੂਸਰੇ ਜਿੱਥੇ ਮੇਰਾ ਪਹਿਲੇ ਕਾਰਡ ਲੱਗਿਆ ਹੋਇਆ ਸੀ, ਮੈਂ ਉਹਨਾਂ ਕੋਲ ਗਿਆ, ਮੈਂ ਕਿਹਾ ਕਾਨੂੰ, ਉਹਨਾਂ ਨੇ ਚੰਗੀ ਮੇਰੀ ਜਾਣਕਾਰੀ ਸੀ। ਮੈਂ ਕਿਹਾ ਕਾਨੂੰ।
ਕਿੰਨਾ ਕੋਲ ਲੱਗਿਆ ਸੀ ਪਹਿਲੇ ਕਾਰਡ, ਕਿਹੜੇ ਡਿਪੂ ਤੇ?
ਪਹਿਲੇ ਲੱਗਿਆ ਸੀ ਧਰਮਪਾਲ ਡਿਪੂ ਤੇ।
ਪਹਿਲੇ ਕਿਹੜੇ ਡਿਪੂ ਤੇ ਸੀ?
ਪਹਿਲੇ ਮੇਰਾ ਡਿਪੂ ਹੈਗਾ ਸੀ ਆਪਣੇ ਦੌਲਤ ਰਾਮ ਡਿਪੂ।
ਤੇ ਧਰਮਪਾਲ ਦਾ ਡਿਪੂ ਕਿਹੜੀ ਜਗ੍ਹਾ ਤੇ ਹੈਗਾ?
ਇਹਦਾ ਹੈਗਾ ਜੀ, ਜਿਹੜੀ ਕਲੋਨੀ ਵੱਜਦੀ ਸਰ, ਬਾਦਲ ਕਲੋਨੀ, ਬਾਦਲ ਕਲੋਨੀ ਉੱਥੇ ਹੈਗਾ ਸੀ।
ਯਾਨੀ ਕਿ ਤੁਹਾਡਾ ਕਹਿਣਾ ਪਿਛਲੀ ਕਣਕ ਤੁਹਾਨੂੰ ਨਹੀਂ ਦਿੱਤੀ ਗਈ?
ਨਾ, ਪਿਛਲੀ ਨਹੀਂ ਦਿੱਤੀ ਗਈ, ਉਹ ਇਲੈਕਸ਼ਨ ਕਰਕੇ ਰੁਕ ਗਈ।
ਤੁਹਾਡਾ ਅੰਗੂਠਾ ਲਾ ਕੇ ਪਰਚੀ ਲਈ ਸੀ ਪਿਛਲੀ ਕਣਕ ਦੀ?
ਨਾ ਜੀ।
ਪਰਚੀ ਨਹੀਂ ਲਈ ਸੀ?
ਪਰਚੀ ਨਹੀਂ ਲਈ ਸੀ।
ਹੁਣ ਕੀ ਮੰਗ ਕਰਦੇ ਹੋ?
ਹੁਣ ਇਹ ਮੰਗ ਕਰਦੇ ਆ ਵੀ ਜੇ ਅੱਜ ਮੇਰੇ ਨਾਲ ਹੋਈ ਹੈ ਬੇਇਨਸਾਫੀ, ਕੱਲ੍ਹ ਨੂੰ ਹੋਰ ਗਰੀਬ ਬੰਦਿਆਂ ਨਾਲ ਹੋਵੇ।
ਨਹੀਂ, ਬੇਇਨਸਾਫੀ ਦਾ ਪਤਾ ਲੱਗਿਆ ਵੀ ਪਹਿਲੇ ਆਈ ਸੀ, ਤੁਹਾਨੂੰ ਦਿੱਤੀ ਨਹੀਂ ਗਈ?
ਹਾਂ, ਪਹਿਲੇ ਆਈ ਨਹੀਂ ਸੀ, ਪਹਿਲੇ ਤਾਂ।
ਆਈ ਨਹੀਂ ਸੀ।
ਹਾਂ, ਪਹਿਲੇ ਆਈ ਨਹੀਂ ਸੀ ਕਣਕ। ਮੈਂ ਇਹਨੇ ਪੁੱਛ ਕੇ ਗਿਆ ਸੀ ਪਹਿਲੇ ਵਾਲੇ।
ਮਤਲਬ ਡਿਪੂ ਵਾਲਾ ਤਾਂ ਨਹੀਂ ਰੱਖੀ?
ਹਾਂ, ਨਾ ਨਾ, ਉਹਨੇ ਨਹੀਂ ਰੱਖੀ, ਪਹਿਲੇ ਵਾਲੇ ਡਿਪੂ ਵਾਲੇ ਨਹੀਂ ਰੱਖੀ। ਆ ਜਿਹੜਾ ਹੁਣ ਧਰਮਪਾਲ ਹੈਗਾ ਨਾ, ਇਹਨੇ ਰੱਖ ਲਈ।
ਇਹਨੇ ਰੱਖੀ ਹੈ?
ਹਾਂਜੀ।
ਇਹਨੇ ਕਿਸ ਢੰਗ ਨਾਲ ਰੱਖ ਦਿੱਤੀ? ਬਿਨਾਂ ਸਾਈਨ ਤੋਂ ਤਾਂ, ਬਿਨਾਂ ਉਹਦੇ ਅੰਗੂਠਾ ਲੱਗੇ ਤਾਂ ਮਿਲਦੀ
ਇਹਨੇ ਮੇਰੇ ਕੋਲ ਅੰਗੂਠਾ ਲਵਾਇਆ, ਕਹਿੰਦਾ ਤੇਰੇ 20 ਕਿਲੋ ਆਈ ਹੈ।
ਉਹੀ ਤਾਂ ਅਸੀਂ ਪੁੱਛੀ ਜਾਂਦੇ ਵੀ ਤੁਹਾਡੇ ਕੋਲ
ਉਹ ਤਾਂ 20 ਕਿਲੋ ਜਿਹੜੀ ਆਈ ਉਹ ਮਿਲੀ ਹੈ ਤੁਹਾਨੂੰ ਹੁਣ?
ਹਾਂ, ਉਹ ਮਿਲੀ ਹੈ।
ਤੇ ਮਗਰਲੀ ਤੁਹਾਡੇ ਅੰਗੂਠਾ ਲਵਾਇਆ ਸੀ?
ਮਗਰਲੀ ਪਹਿਲੇ ਤਾਂ ਨਹੀਂ ਲਵਾਇਆ।
ਤੁਹਾਡੇ ਅੰਗੂਠਾ ਨਹੀਂ ਲਵਾਇਆ?
ਨਹੀਂ ਲਵਾਇਆ ਸੀ।
ਤੇ ਬਿਨਾਂ ਅੰਗੂਠਾ ਲਾਏ ਤਾਂ ਕਣਕ ਮਿਲ ਹੀ ਨਹੀਂ ਸਕਦੀ ਫਿਰ।
ਹਾਂ, ਆਹ ਹੁਣ ਵਾਲੀ ਮਿਲੀ ਮੈਨੂੰ ਜਿਹੜੀ ਕਿ 60 ਕਿਲੋ ਆਈ ਮੈਂ।
ਜਿਹੜੀ ਨਹੀਂ ਮਿਲੀ ਵੀਰ ਜੀ, ਅਸੀਂ ਉਹਦੀ ਪੁੱਛੀ ਜਾਂਦੇ ਆ, ਉਹ ਕਿਉਂ ਨਹੀਂ ਮਿਲੀ? ਪਤਾ ਕੀਤਾ ਵੀ ਆਈ ਹੈ ਕਿ ਨਹੀਂ ਆਈ?
ਮਗਰਲੀ?
ਮਗਰਲੀ ਪਤਾ ਹੈ, ਪਹਿਲੇ ਵਾਲੇ ਡਿਪੂ ਤੋਂ ਕਰਕੇ ਗਿਆ ਸੀ, ਉਹ ਕਹਿੰਦੇ
ਮਗਰਲੇ ਨੂੰ ਛੱਡੋ, ਜਿੱਥੇ ਹੁਣ ਤੁਹਾਡੀ ਹੁਣ ਲੱਗੀ ਹੋਈ ਕਣਕ, ਉਸ ਬੰਦੇ ਨੇ ਇੱਕ ਕਣਕ ਤੁਹਾਨੂੰ ਨਹੀਂ ਦਿੱਤੀ, ਬਾਅਦ ਵਾਲੀ ਦੇਤੀ, ਹੈ ਨਾ?
ਹਾਂ ਹਾਂ, ਉਹਨੂੰ ਮੈਂ ਪੁੱਛਿਆ ਸੀ। ਹਾਂ।
ਜਿਹੜੀ ਵਿਚਲੀ ਨਹੀਂ ਦਿੱਤੀ, ਉਹ ਤੁਹਾਡੀ ਆਈ ਹੈ ਕਿ ਨਹੀਂ, ਤੁਹਾਨੂੰ ਪਤਾ ਹੈ?
ਹਾਂਜੀ, ਉਹ ਆਈ ਹੈ, ਆਈ ਹੈ ਜੀ।
ਕਨਫਰਮ ਹੈਗਾ?
ਹਾਂਜੀ, ਉਹ ਮੇਰੀ ਪਰਚੀ ਹੈਗੀ ਜੀ 60 ਕਿੱਲੋ ਦੀ।
ਤੁਹਾਨੂੰ ਕਿੱਥੇ ਪਤਾ ਲੱਗਿਆ? ਨਹੀਂ, ਤੁਹਾਡੇ ਕੋਲ ਪਰਚੀ ਹੈਗੀ ਏ, ਡਿਪੂ ਵਾਲੇ ਕੋਲ ਆਈ ਕਿ ਨਹੀਂ ਆਈ?
ਹਾਂਜੀ,
ਪਿੱਛੋਂ ਜਾਰੀ ਹੋਈ ਕਿ ਨਹੀਂ ਹੋਈ?
ਪਿੱਛੋਂ ਜਾਰੀ ਤਾਂ ਹੁਣ ਡਿਪੂ ਵਾਲਿਆਂ ਨੂੰ ਪਤਾ ਮੈਨੂੰ ਪਰ।
ਬਾਕੀਆਂ ਨੂੰ ਮਿਲਿਆ ਜੀ? ਬਾਕੀਆਂ ਨੂੰ ਮਿਲੀ ਹੈ?
ਹਾਂ, ਬਾਕੀਆਂ ਨੂੰ ਕਈਆਂ ਨੂੰ ਮਿਲ ਗਈ ਜੀ, ਕਈਆਂ ਦੇ ਹੋਰ।
ਤੁਸੀਂ ਹੁਣ ਅਧਿਕਾਰੀਆਂ ਨੂੰ ਮਿਲੇ ਹੋ?
ਅਧਿਕਾਰੀ ਕਿਹੜੇ ਜੀ?
ਤੁਸੀਂ ਹੁਣ ਐਪਲੀਕੇਸ਼ਨ ਕਿਹਨੂੰ ਦੇਣ ਆਏ ਹੋ?
ਐਪਲੀਕੇਸ਼ਨ ਡੀਸੀ ਸਾਹਿਬ ਨੂੰ ਦੇਣਾ ਹੈ।
ਤੇ ਮਿਲੇ ਹੋ ਉਹਨਾਂ ਨੂੰ?
ਨਹੀਂ, ਹਜੇ ਮਿਲੇ ਨਹੀਂ, ਡੀਸੀ ਸਾਹਿਬ ਬਾਹਰ ਗਏ ਹੋਏ ਨੇ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਹੁਣ ਮੰਗੇ ਇਨਸਾਫ ਦੀ ਮੰਗ ਕਰਦੇ ਆ ਵੀ ਇਸ ਤਰ੍ਹਾਂ ਡਿਪੂ ਹੋਲਡਰ ਮੰਨ ਲਓ ਕਰਦੇ ਰਹੇ ਤਾਂ ਗਰੀਬ ਬੰਦਿਆਂ ਨਾਲ ਹੈ ਸਰਕਾਰ ਦਾ ਜੋ ਵੀ ਹਿਸਾਬ ਕਿਤਾਬ ਤੇ ਗਰੀਬ ਬੰਦਿਆਂ ਦੀ।
ਪਹਿਲੇ ਜਿਹੜੀ ਤੁਸੀਂ ਕਹਿੰਦੇ ਜਿਹੜੀ ਮੇਰੇ ਚੋਣ ਤੋਂ ਪਹਿਲੇ ਦੀ ਹੈ।
ਹਾਂ, ਜਿਹੜੀ ਮੇਰੀ 40 ਕਿੱਲੋ ਉਹ ਚੋਣ ਜਾਬਤੇ ਤੋਂ ਪਹਿਲੇ ਦੀ, 15 ਕੁ ਦਿਨ ਪਹਿਲੇ ਦੀ ਹੈ, ਤੇ ਹੁਣ ਇਕੱਠੀ ਹੋ ਕੇ ਆ ਜਾਣੀ ਹੈ।
ਠੀਕ ਹੈ ਜੀ, ਚਲੋ ਠੀਕ ਹੈ ਜੀ। ਸਰ, ਜਿਹੜੀ ਕਣਕ ਵੰਡੀ ਜਾ ਰਹੀ ਹੈ, ਕਿੰਨੇ ਕਿੰਨੇ ਮਹੀਨੇ ਵੰਡੀ ਜਾ ਰਹੀ ਹੈ ਜੀ ਡਿਪੂਆਂ ਦੇ?
ਇਹ ਜਿਹੜੀ ਕਣਕ ਜਿਹੜੀ ਪਰ ਮੰਥ ਅਸੀਂ ਪਰ ਜੀ ਨੂੰ 5 ਕਿੱਲੋ ਦਿੰਦੇ ਹਾਂ, ਤੇ ਇਸ ਵਾਰੀ ਜਿਹੜੀ ਹੈਗੀ ਹੈ ਅਸੀਂ ਇੱਕ ਮਹੀਨੇ ਦੀ ਕਣਕ ਆ ਰਹੀ ਹੈ, ਜਿਹੜੀ ਕਿ 5 ਕਿੱਲੋ ਪਰ ਮੈਂਬਰ ਦੇ ਹਿਸਾਬ ਨਾਲ ਅਸੀਂ ਦੇ ਰਹੇ ਹਾਂ।
ਸਰ, ਬਾਹਰ ਕੋਈ ਸ਼ਿਕਾਇਤਕਰਤਾ ਖੜਾ ਹੈ, ਉਹਦੇ ਵੱਲੋਂ ਕਿਹਾ ਜਾ ਰਿਹਾ ਕੋਈ ਧਰਮਪਾਲ ਡਿਪੂ ਹੋਲਡਰ ਹੈ ਜਿਹਦੇ ਵੱਲੋਂ ਉਸ ਨੂੰ ਜਿਹੜੀ ਇਲੈਕਸ਼ਨਾਂ ਤੋਂ ਪਹਿਲਾਂ ਕਣਕ ਆਈ ਸੀ ਉਹ ਵੀ ਨਹੀਂ ਦਿੱਤੀ ਗਈ ਤੇ ਇਸ ਵਾਰੀ ਵੀ 60 ਕਿਲੋ ਦੀ ਪਰਚੀ ਦਿੱਤੀ ਗਈ ਹੈ ਤੇ ਕਣਕ 20 ਕਿਲੋ ਦਿੱਤੀ ਗਈ ਹੈ।
ਵੀ ਜਿਵੇਂ ਹੀ ਸਾਡੇ ਕੋਲ ਸ਼ਿਕਾਇਤ ਹਾਲੇ ਤੱਕ ਨਹੀਂ ਪਹੁੰਚੀ, ਜੋ ਵੀ ਸ਼ਿਕਾਇਤ ਆਉਂਦੀ ਅਸੀਂ ਜੋ ਵੀ ਬਣਦੀ ਕਾਰਵਾਈ ਅਸੀਂ ਕਰਾਂਗੇ।
ਕਿਸ ਤਰ੍ਹਾਂ ਦੀ ਕਾਰਵਾਈ ਹੁੰਦੀ ਹੈ ਵੀ ਕਾਨੂੰਨ ਦੇ ਮੁਤਾਬਕ ਤੁਹਾਡੇ, ਜੇਕਰ ਦੋਸ਼ੀ ਪਾਇਆ ਜਾਂਦਾ ਤਾਂ?
ਦੋਸ਼ੀ ਪਾਇਆ ਜਾਂਦਾ ਤੇ ਵਿਭਾਗੀ ਨਿਯਮਾਂ ਤੇ ਜੋ ਵੀ ਕਾਰਵਾਈ ਕਰਨੀ ਪੈਂਦੀ ਹੋਏਗੀ ਅਸੀਂ ਜ਼ਰੂਰ ਕਰਾਂਗੇ।
ਤੁਹਾਡਾ ਸ਼ੁਭ ਨਾਮ ਜੀ?
ਮੇਰਾ ਨਾਮ ਰਵੀ ਹੈ ਜੀ।
As a
as ਮੈਂ ਆਡੀਟਰ ਹਾਂ ਇੱਥੇ। ਸਰ ਹੈ ਨਹੀਂ, ਸਰ ਟੂਰ ਤੇ ਗਏ ਹੋਏ ਆ, ਡੀਐਫਐਸ ਸਰ ਟੂਰ ਤੇ ਨੇ।
thank you sir. ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।